ਕਰਾਂਗੇ ਹੁਸ਼ਿਆਰਪੁਰ ਦੇ ਵਿੱਚ ਜੋ ਸਮਾਗਮ ਹੋਇਆ, ਜਿਸ ਸਮਾਗਮ ਦੇ ਵਿੱਚ ਨਿਤਿਨ ਗਡਕਰੀ ਪਹੁੰਚੇ ਤਾਂ ਲੇਕਿਨ ਇਸ ਸਮਾਗਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਪਹੁੰਚੇ, ਕੋਈ ਸਥਾਨਕ ਮੰਤਰੀ ਤੋਂ ਵੀ ਕੋਈ ਨਹੀਂ ਪਹੁੰਚਿਆ। ਤਾਂ ਇਸ ਨੂੰ ਲੈ ਕੇ ਹੁਣ ਸਿਆਸਤ ਮੰਗਣੀ ਸ਼ੁਰੂ ਹੋ ਚੁੱਕੀ ਹੈ। ਦਰਅਸਲ ਪੰਜਾਬ BJP ਦੇ ਪ੍ਰਧਾਨ ਸੁਨੀਲ ਜਾਖੜ ਨੇ ਸਵਾਲ ਖੜੇ ਕੀਤੇ ਨੇ, ਵੱਡੇ ਸਵਾਲ। ਉਹ ਕਹਿੰਦੇ ਨੇ ਕਿ ਸਰਕਾਰ ਦੇ ਨੁਮਾਇੰਦੇ ਦਾ ਨਾ ਆਉਣਾ ਮੰਦਭਾਗਾ ਹੈ। ਹੁਸ਼ਿਆਰਪੁਰ ਰਹਿੰਦਿਆਂ ਵੀ ਮੰਤਰੀ ਸਮਾਗਮ ਦੇ ਵਿੱਚ ਕਿਉਂ ਨਹੀਂ ਪਹੁੰਚੇ? CM ਦੇ ਸਮੇਤ ਕਈ ਮੰਤਰੀਆਂ ਨੂੰ ਸਮਾਗਮ ਦਾ ਸੱਦਾ ਦਿੱਤਾ ਗਿਆ ਸੀ, ਕਿਉਂ ਨਹੀਂ ਪਹੁੰਚੇ? ਭਾਰੀ ਨਾਰਾਜ਼ਗੀ ਜਾਖੜ ਦੇ ਵੱਲੋਂ ਜ਼ਾਹਰ ਕੀਤੀ ਗਈ ਤੇ ਇਸ ਨੂੰ ਮੰਦਭਾਗਾ ਕਰਾਰ ਦਿੱਤਾ ਗਿਆ।
ਜਿੱਥੇ ਚੀਫ ਮਿਨਿਸਟਰ ਸਾਹਿਬ ਨਹੀਂ ਆਏ, ਉੱਥੇ ਸਾਰੇ ਐਮਪੀ ਸਾਹਿਬਾਨ, ਜਿਨ੍ਹਾਂ ਨੇ ਮੇਰੇ ਖਿਆਲ ਦਰਵਾਜ਼ਾ ਭੰਨਤਾ ਇਹਨਾਂ ਦੇ, ਸਿੱਲਾਂ ਘਸਾਤੀਆਂ ਇਹਨਾਂ ਦੇ ਕੋਠੀ ਦੀ ਜਾਂ ਦਫ਼ਤਰ ਦੀਆਂ, ਜਿਹੜੇ ਰੋਜ਼ ਕੋਈ ਨਾ ਕੋਈ ਕੰਮ ਲੈ ਕੇ ਜਾਂਦੇ ਆ। ਤੇ ਜਿਵੇਂ ਮੈਂ ਸਟੇਜ ਤੇ ਵੀ ਕਿਹਾ, ਗਡਕਰੀ ਸਾਹਿਬ ਕਦੇ ਕਿਸੇ ਨੂੰ ਮਨਾ ਕਰਦੇ ਹੀ ਨਹੀਂ। ਅੱਜ ਉਹ ਵੀ ਇੱਥੇ ਆ ਕੇ ਚਲੇ ਗਏ ਸਭ। ਮੈਂ ਸਾਰੇ ਐਮਪੀਜ਼ ਨੂੰ, ਸਾਰਿਆਂ ਨੂੰ ਇੱਥੇ ਦੇਖਿਆ, ਜਦੋਂ ਪਤਾ ਲੱਗਿਆ ਵੀ ਚੀਫ ਮਿਨਿਸਟਰ ਸਾਹਿਬ ਨਹੀਂ ਆ ਰਹੇ, ਉਹ ਵੀ ਰਫੂ ਚੱਕਰ ਹੋ ਗਏ। ਤੇ ਮੈਨੂੰ ਤਾਂ CM ਸਾਹਿਬ ਦਾ ਬੜਾ ਅਜੀਬ ਲੱਗਿਆ ਅੱਜ ਵੀ ਇੱਕ ਪਾਸੇ ਤਾਂ ਪੰਜਾਬ 'ਚ ਪਿਛਲੇ ਡੇਢ ਸਾਲ ਤੋਂ ਲਾਲਾ ਲਾਲਾ ਕਰ ਰੱਖੀ ਹੈ ਵੀ ਕੇਂਦਰ ਸਾਨੂੰ ਪੈਸੇ ਨਹੀਂ ਦਿੰਦਾ, ਤੇ ਜਦੋਂ ਪੈਸੇ ਦੇਣ ਵਾਲੇ ਘਰੇ ਆਏ ਸੀਗੇ ਉਦੋਂ ਕਹਿੰਦੇ ਜੀ ਹੈਲੀਕਾਪਟਰ ਨਹੀਂ। ਹੈਲੀਕਾਪਟਰ ਤਾਂ ਮੈਨੂੰ ਵੀ ਦਿਸੀ ਜਾਂਦਾ ਸੀ, ਸਾਰਿਆਂ ਨੂੰ ਦਿਸੀ ਜਾਂਦਾ ਵੀ ਇਸ, ਇਸ ਮੌਸਮ 'ਚ ਨਹੀਂ ਆਉਣਾ ਹੈਲੀਕਾਪਟਰ। ਆਹ ਦੋ ਘੰਟੇ ਚੰਡੀਗੜ੍ਹ ਖੜਾ, ਮੈਂ ਪਹੁੰਚ ਗਿਆ, ਉਹ ਵੀ ਆ ਸਕਦੇ ਸੀ। ਮੈਂ ਕੋਈ ਮੰਤਰੀ ਆ ਸਕਦਾ ਸਾਹਿਬ, ਕੋਈ ਮੰਤਰੀ ਆ ਜਾਂਦੇ, ਕੋਈ ਸੰਤਰੀ ਆ ਜਾਂਦੇ, ਸ਼ੋਭਾ ਨਹੀਂ ਦਿੰਦਾ। ਇਹ ਇੱਕ ਪਾਸੇ ਜਿੱਥੇ ਖੁੱਲੇ ਦਿਲ ਨਾਲ ਉਹਨਾਂ ਨੇ ਲਗਾਵ ਦੱਸਿਆ ਖੁਦ ਆਪਣਾ ਗਡਕਰੀ ਸਾਹਿਬ ਨੇ ਪੰਜਾਬ ਦੇ ਨਾਲ, ਮੈਂ ਹਰੇਕ ਜਿੱਥੇ ਵੀ ਮੌਕਾ ਲੱਗਿਆ, ਚਾਹੇ ਕਰਤਾਰਪੁਰ ਲਾਂਘੇ ਵਾਲਾ ਮਸਲਾ ਸੀਗਾ, ਚਾਹੇ ਹੋਰ ਵੀ ਸ਼ਾਹਪੁਰ ਕੰਡੀ ਬਰਾਜ ਵਾਲਾ ਜਿਹੜਾ ਮਸਲਾ ਸੀਗਾ, ਹਰੇਕ ਮਸਲੇ 'ਚ ਉਹਨੇ ਪੰਜਾਬ ਦੀ ਉਹਨਾਂ ਦੀ, ਤਾਂ ਹੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਪੰਜਾਬ ਦੇ ਐਮਬੈਸਡਰ ਦੇ ਤੌਰ ਤੇ, ਨਾ ਕਿ ਇੱਕ ਸਰਫੇਸ ਟਰਾਂਸਪੋਰਟ ਮਿਨਿਸਟਰ ਦੇ ਤੌਰ ਤੇ, ਤੁਸੀਂ ਤਾਂ ਪੰਜਾਬ ਦੇ ਨੁਮਾਇੰਦੇ ਬਣ ਕੇ ਹੋਰ ਕੰਮ ਕਰਾਓ, ਪਰ ਕੋਈ ਕੰਮ ਕਹਿਣ ਵਾਲਾ ਤਾਂ ਹੋਵੇ ਸਾਹਿਬ। ਦੇਖੋ, ਉਹ ਹੋ ਸਕਦਾ ਵੀ ਦੂਜੀ ਪਾਰਟੀਆਂ ਵਾਲੇ, ਪਰ ਇਹਨਾਂ ਦੇ ਤਾਂ ਸਾਰੇ ਆ ਕੇ ਚਲੇ ਗਏ ਇੱਥੋਂ। ਮੈਂ ਮੈਂ ਨਾਮ ਲੈ ਕੇ ਕਿਸੇ ਨੂੰ ਸ਼ਰਮਿੰਦਾ ਨਹੀਂ ਕਰਨਾ ਚਾਹੁੰਦਾ, ਮੈਂ ਨਾਮ ਹੀ ਗਿਣਾ ਦੇਣਾ। ਤੁਹਾਡੇ ਤੋਂ ਕਿਹੜੇ ਲੁਕੇ ਹੈ, ਤੁਹਾਡੇ ਤੋਂ ਕਿਹੜੇ ਲੁਕੇ ਜਿਹੜੇ ਇੱਥੇ ਆ ਕੇ ਚਲੇ ਗਏ ਸਭ।
ਤੇ ਸਵਾਲੀਆ ਨਿਸ਼ਾਨ ਖੜੇ ਕੀਤੇ ਨੇ। ਸੁਨੀਲ ਜਾਖੜ ਨੇ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਦੇ ਸਥਾਨਕ ਮੰਤਰੀਆਂ ਨੂੰ ਵੀ ਘੇਰਾ ਪਾਇਆ। ਉਹਨਾਂ ਨੇ ਕਿਹਾ ਕਿ ਪਹੁੰਚੇ ਕਿਉਂ ਨਹੀਂ, ਜਦਕਿ ਸੱਦਾ ਦਿੱਤਾ ਗਿਆ ਸੀ। ਪੰਜਾਬ ਪ੍ਰਦੇਸ਼ BJP ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਚਾਰ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਨੀਂਹ ਪੱਥਰ ਤੇ ਉਹਨਾਂ ਦਾ ਉਦਘਾਟਨ ਕੀਤਾ ਗਿਆ, ਲੋਕ ਅਰਪਣ ਉਹਨਾਂ ਨੂੰ ਕੀਤਾ ਜਾਣਾ ਸੀ, ਤਾਂ ਪੰਜਾਬ ਦੀ ਮੌਜੂਦਾ ਸਰਕਾਰ ਨੂੰ ਇੱਥੇ ਮੌਜੂਦ ਹੋਣਾ ਚਾਹੀਦਾ ਸੀ, ਲੇਕਿਨ ਉਹ ਪਹੁੰਚੇ ਨਹੀਂ। ਲੋਕਲ ਮਿਨਿਸਟਰੀਅਲ ਤੋਂ ਵੀ ਕੋਈ ਨਹੀਂ ਪਹੁੰਚਿਆ। ਬੜੀ ਦੁੱਖ ਦੀ ਗੱਲ ਹੈ। ਉਹਨਾਂ ਨੇ ਕਿਹਾ ਕਿ ਲੋਕ ਹਮੇਸ਼ਾ ਸ਼ੋਰ ਕਰਦੇ ਨੇ, ਹਮੇਸ਼ਾ ਰੋਲਾ ਪਾਉਂਦੇ ਨੇ ਕਿ ਪੰਜਾਬ ਨੂੰ ਕੇਂਦਰ ਸਰਕਾਰ ਪੈਸਾ ਨਹੀਂ ਦਿੰਦੀ ਹੈ, ਲੇਕਿਨ ਜਦੋਂ ਕੇਂਦਰੀ ਮੰਤਰੀ ਖੁਦ ਪੰਜਾਬ ਦੇ ਵਿੱਚ ਆਇਆ ਤਾਂ ਇਹਨਾਂ ਦੇ ਵਿੱਚੋਂ ਕੋਈ ਸਮਾਗਮ ਦੇ ਵਿੱਚ ਹਿੱਸਾ ਲੈਣ ਦੇ ਲਈ ਨਹੀਂ ਪਹੁੰਚਿਆ, ਹਾਲਾਂਕਿ ਸਭ ਨੂੰ ਸਮਾਗਮ ਦੇ ਵਿੱਚ ਹਿੱਸਾ ਲੈਣ ਦੇ ਲਈ ਸੱਦਾ ਦਿੱਤਾ ਗਿਆ ਸੀ। ਇਹ ਪੰਜਾਬ BJP ਦੇ ਪ੍ਰਧਾਨ ਸੁਨੀਲ ਜਾਖੜ ਨੇ ਤਮਾਮ ਗੱਲਾਂ ਦਾ ਜ਼ਿਕਰ ਕੀਤਾ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਪੰਜਾਬ ਸੂਬਾ ਪ੍ਰਧਾਨ ਪੰਜਾਬ ਸੂਬਾ BJP ਦੇ ਪ੍ਰਧਾਨ ਸੁਨੀਲ ਜਾਖੜ ਨੇ ਚਾਰ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟਾਂ ਦੀ ਜੋ ਸੌਗਾਤ ਹੁਸ਼ਿਆਰਪੁਰ ਵਾਸੀਆਂ ਨੂੰ ਦਿੱਤੀ ਹੈ, ਖਾਸ ਤੌਰ ਤੇ ਪੰਜਾਬ ਵਾਸੀਆਂ ਨੂੰ ਦਿੱਤੀ ਗਈ ਹੈ ਕੇਂਦਰੀ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਦੇ ਵੱਲੋਂ। ਲੇਕਿਨ ਇਸ ਸਮਾਗਮ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਕੋਈ ਨੁਮਾਇੰਦਾ ਨਹੀਂ ਪਹੁੰਚਿਆ, ਮੁੱਖ ਮੰਤਰੀ ਭਗਵੰਤ ਮਾਨ ਨਹੀਂ ਪਹੁੰਚੇ ਨੇ। ਤਾਂ ਇਸ ਨੂੰ ਲੈ ਕੇ ਸੁਨੀਲ ਜਾਖੜ ਨੇ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਸਰਕਾਰ ਦੇ ਨੁਮਾਇੰਦੇ ਦਾ ਨਹੀਂ ਹੋਣਾ ਮੰਦਭਾਗਾ ਹੈ। ਹੁਸ਼ਿਆਰਪੁਰ ਦੇ ਵਿੱਚ ਰਹਿੰਦੇ ਹੋਏ ਵੀ ਮੰਤਰੀ ਸਮਾਗਮ ਦੇ ਵਿੱਚ ਨਹੀਂ ਪਹੁੰਚੇ, ਗਲਤ ਹੈ, ਮੰਦਭਾਗਾ ਹੈ। CM ਦੇ ਸਮੇਤ ਕਈ ਮੰਤਰੀਆਂ ਨੂੰ ਸਮਾਗਮ ਦੇ ਵਿੱਚ ਸੱਦਾ ਦਿੱਤਾ ਗਿਆ ਸੀ, ਲੇਕਿਨ ਕੋਈ ਮੰਤਰੀ ਨਹੀਂ ਪਹੁੰਚਿਆ। ਇਸ ਨੂੰ ਲੈ ਕੇ ਨਾਰਾਜ਼ਗੀ ਜੋ ਹੈ ਜਾਖੜ ਦੇ ਵੱਲੋਂ ਜ਼ਾਹਰ ਕੀਤੀ ਗਈ ਹੈ। ਸੁਨੀਲ ਜਾਖੜ ਨੇ ਇਸ ਨੂੰ ਮੰਦਭਾਗਾ ਕਰਾਰ ਦਿੱਤਾ ਹੈ ਕਿ ਇਸ ਤਰ੍ਹਾਂ ਸਰਕਾਰ ਦੇ ਕਿਸੇ ਨੁਮਾਇੰਦਾ ਦਾ ਨਾ ਪਹੁੰਚਣਾ ਮੰਦਭਾਗਾ ਹੈ।